ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ babadeepsinghjii, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਦੁਹਰਾਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਾ ਨਾ ਰਵੇ ਜੀ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਮਨੁੱਖ ਦੇ ਮਨ ਦੇ ਵਿੱਚ ਖਿਆਲ ਆਉਂਦਾ ਆ ਜਿਹੜਾ ਗੁਰੂ ਘਰ ਨਾਲ ਜੁੜਿਆ ਏ। ਬਹੁਤਿਆਂ ਦੇ ਮਨ ਦੇ ਵਿੱਚ ਇਹ ਵਿਚਾਰ, ਇਹ ਫੁਰਨੇ ਆਉਂਦੇ ਨੇ ਕਿ ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਸੇਵਾ ਕਰਦੇ ਹਾਂ, ਸਾਡੇ ਤੇ ਦੁੱਖ ਨਹੀਂ ਆਉਣੇ। ਜੇ ਬਾਣੀ ਪੜ੍ਹਨ ਤੋਂ ਬਾਅਦ, ਸੇਵਾ ਕਰਨ ਤੋਂ ਬਾਅਦ ਵੀ ਦੁੱਖ ਆਉਣ, ਮੁਸ਼ਕਲਾਂ ਆਉਣ, ਤੇ ਫਿਰ ਮਨ ਦੇ ਵਿੱਚ ਇਹ ਫੁਰਨੇ ਸੁਭਾਵਿਕ ਹੀ ਆ ਜਾਂਦੇ ਨੇ ਕਿ ਫਿਰ ਬਾਣੀ ਪੜ੍ਹਨ ਦਾ ਕੀ ਲਾਭ, ਬਾਣੀ ਪੜ੍ਹਨ ਦਾ ਕੀ ਲਾਭ ਹੋਇਆ, ਸੇਵਾ ਕਰਨ ਦਾ ਕੀ ਲਾਭ ਹੋਇਆ। ਜਿਵੇਂ ਕਿਸੇ ਨੂੰ ਕਹਿ ਦਈਏ, ਕੋਈ ਪੁੱਛੇ ਨਾ ਭਾਈ ਕਿ ਸਾਡੇ ਪਰਿਵਾਰ ਦੇ ਵਿੱਚ ਕਲੇਸ਼ ਬੜਾ ਏ, ਕੇਸ ਚੱਲਦਾ ਏ, ਜਾਂ ਫਿਰ ਕੋਈ ਰੋਗ ਬਿਮਾਰੀ ਏ, ਉਹਨੂੰ ਕਹੀਦਾ ਭਾਈ ਬਾਣੀ ਪੜ੍ਹਿਆ ਕਰੋ, ਸੇਵਾ ਕਰਿਆ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ। ਥੋੜਾ ਸਮਾਂ ਸੇਵਾ ਕਰੀ, ਬਾਣੀ ਪੜ੍ਹੀ, ਦੁੱਖ ਰੋਗ ਤਕਲੀਫ ਦੂਰ ਨਾ ਹੋਈ। ਮਨ ਦੇ ਵਿੱਚ ਫੇਰ ਫੁਰਨਾ ਉੱਠਿਆ ਕਿ ਐਵੇਂ ਗੱਲਾਂ ਹੀ ਬਣਾਈਆਂ ਨੇ, ਬਾਣੀ ਪੜ੍ਹਨ ਦਾ ਕੋਈ ਲਾਭ ਨਹੀਂ। ਹੁਣ ਪਾਤਸ਼ਾਹ ਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਕਈ ਕੋਟਿਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਦੇਖੋ, ਮੈਂ ਝੂਠ ਬੋਲ ਸਕਦਾ ਹਾਂ, ਕੋਈ ਹੋਰ ਮਨੁੱਖ ਝੂਠ ਬੋਲ ਸਕਦਾ ਏ, ਪਰ ਜੋ ਸਤਿਗੁਰਾਂ ਦੀ ਰੱਬੀ ਬਾਣੀ ਹੈ, ਇਲਾਹੀ ਬਾਣੀ ਹੈ, ਉਹ ਝੂਠ ਨਹੀਂ ਹੋ ਸਕਦੀ। ਸੋ ਪਾਤਸ਼ਾਹ ਕਹਿ ਰਹੇ ਨੇ ਕਈ ਕਰੋੜਾਂ ਜੱਗਾਂ ਦਾ ਫਲ ਮਿਲਦਾ ਹੈ, ਪਰ ਮਿਲਦਾ ਕਦੋਂ ਹੈ? ਜਦੋਂ ਪੜ੍ਹਿਆ ਹੋਇਆ, ਸੁਣਿਆ ਹੋਇਆ, ਗਾਵਿਆ ਹੋਇਆ ਲੇਖੇ ਦੇ ਵਿੱਚ ਪਵੇ। ਹੁਣ ਲੇਖੇ 'ਚ ਕਿਵੇਂ ਪਵੇਗਾ, ਕਿਵੇਂ ਲੇਖੇ 'ਚ ਪੈਂਦਾ ਹੈ? ਪਾਤਸ਼ਾਹ ਉਹ ਵੀ ਸਮਝਾਉਂਦੇ ਨੇ, ਸੇਵਕ ਸਿੱਖ ਪੂਜਨ ਸਭ ਆਵਹਿ, ਸਭ ਗਾਵਹਿ ਹਰ ਹਰਿ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਪਾਤਸ਼ਾਹ ਕਹਿੰਦੇ ਆਉਂਦੇ ਬੜੇ ਨੇ, ਗਾਉਂਦੇ ਵੀ ਬੜੇ ਨੇ, ਸੁਣਦੇ ਬੜੇ ਨੇ, ਪਰ ਪਾਤਸ਼ਾਹ ਕਹਿੰਦੇ ਗਾਵਿਆ ਸੁਣਿਆ ਉਹਨਾਂ ਦਾ ਥਾਂ ਪੈਂਦਾ ਹੈ, ਉਹਨਾਂ ਦੀ ਪੜ੍ਹੀ ਹੋਈ ਥਾਂ ਪੈਂਦੀ ਹੈ, ਪੜ੍ਹੀ ਹੋਈ ਬਾਣੀ ਥਾਂ ਪੈਂਦੀ ਹੈ, ਸੁਣੀ ਹੋਈ ਕਮਾਈ ਹੋਈ ਬਾਣੀ ਉਹਨਾਂ ਦੀ ਥਾਂ ਪੈਂਦੀ ਹੈ, ਜਿਹੜਾ ਸਤਿਗੁਰ ਦੀ ਦਿੱਤੀ ਹੋਈ ਸਿੱਖਿਆ ਨੂੰ ਸੱਤ ਕਹਿ ਕੇ, ਸੱਤ ਬਚਨ ਕਹਿ ਕੇ ਅਪਣਾ ਲਵੇ, ਮੰਨ ਲੈਂਦਾ ਹੈ ਜਿਹੜਾ ਸਤਿਗੁਰਾਂ ਦੀ ਆਗਿਆ ਨੂੰ, ਤੇ ਮੰਨਣ ਤੋਂ ਬਾਅਦ ਆਪਣੇ ਜੀਵਨ ਦੇ ਵਿੱਚ ਲੈ ਕੇ ਆਵੇ, ਉਹਦੀ ਪੜ੍ਹੀ ਹੋਈ ਬਾਣੀ ਫਿਰ ਸਤਿਗੁਰੂ ਜੀ ਪ੍ਰਵਾਨ ਕਰਦੇ ਨੇ। ਸੋ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਹੋਇਆਂ ਨੂੰ 500 ਸਾਲ, 525 ਸਾਲ ਬੀਤ ਗਏ ਹੋਣਗੇ। ਹੁਣ ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ ਏ, ਹਰ ਬੰਦਾ ਕਹਿੰਦਾ ਏ ਕਿ ਜਦ ਮੈਂ ਬਚਪਨ 'ਚ ਸਾਂ ਮੈਂ ਬਹੁਤ ਚੰਗਾ ਸਾਂ, ਹੁਣ ਉਮਰ ਵੱਡੀ ਹੋ ਗਈ ਹੈ, ਸਮੇਂ ਨੂੰ ਕੀ ਹੋ ਗਿਆ? ਉਦੋਂ ਤਾਂ ਲੋਕ ਹੋਰ ਤਰ੍ਹਾਂ ਦੇ ਸੀ, ਹੁਣ ਹੋਰ ਤਰ੍ਹਾਂ ਦੇ ਹੁੰਦੇ ਜਾਂਦੇ ਨੇ। ਦੇਖਦੇ ਦੇਖਦੇ ਸਾਧ ਸੰਗਤ ਜੀ ਸਮਾਂ ਬਦਲਦਾ ਜਾ ਰਿਹਾ ਹੈ ਬੜੀ ਤੇਜ਼ੀ ਦੇ ਨਾਲ, ਸਪੀਡ ਦੇ ਨਾਲ। ਉਹ ਕਦਰਾਂ ਕੀਮਤਾਂ ਵੀ ਯਾਦ ਨੇ ਪਿਛਲੇ ਸਮੇਂ ਜੋ ਬਚਪਨ ਦੇ ਵਿੱਚ ਹੁੰਦੀਆਂ ਸੀ, ਜਿਨ੍ਹਾਂ ਦੇ ਵਿੱਚ ਬੰਦਾ ਕਿਸੇ ਅਨੁਸ਼ਾਸਨ ਦੇ ਵਿੱਚ ਹੋਇਆ ਕਰਦਾ ਸੀ। ਹੁਣ ਸਮਾਂ ਬੜੀ ਸਪੀਡ ਦੇ ਨਾਲ ਗੁਜ਼ਰਦਾ ਜਾ ਰਿਹਾ ਹੈ। ਹੁਣ ਜੇ ਅੱਜ ਕੋਈ 100 ਸਾਲ ਪਹਿਲਾਂ ਦਾ ਬਜ਼ੁਰਗ ਆ ਜਾਵੇ, ਉਹ ਦੇਖੇ ਤੇ ਉਹ ਜ਼ਰੂਰ ਕਹੇਗਾ ਕਿ ਸਮੇਂ ਨੂੰ ਕੀ ਹੋ ਗਿਆ, ਕਿਉਂਕਿ ਸਾਧ ਸੰਗਤ ਜੀ ਸਮਾਂ ਜਿਹੜਾ ਹੈ ਆਪਣੀ ਸਪੀਡ ਦੇ ਨਾਲ ਤੁਰਿਆ ਜਾਂਦਾ ਹੈ, ਬਦਲਦਾ ਤੁਰਿਆ ਜਾਂਦਾ ਹੈ। ਸੋ ਹਾਲਾਤ ਜਿਹੜੇ ਨੇ ਉਹ ਇਹਨੂੰ ਬਦਲਦੇ ਰਹਿੰਦੇ ਨੇ। ਵਾਹਿਗੁਰੂ ਦੀ ਜੋ ਕੁਦਰਤ ਹੈ, ਉਹਦਾ ਜੋ ਪ੍ਰਭਾਵ ਹੈ, ਜਿਹਨੂੰ ਵਾਤਾਵਰਨ ਕਹਿੰਦੇ ਆ, ਸੋ ਇਹ ਆਦਮੀ ਦੇ ਮਨ ਨੂੰ ਬਦਲਾਉਂਦਾ ਹੈ, ਇੱਕ ਥਾਂ ਨਹੀਂ ਰਹਿਣ ਦਿੰਦੀਆਂ। ਸੋ ਕਦੇ ਚੰਗਾ ਵੀ ਆ ਜਾਂਦਾ ਹੈ, ਕਦੇ ਬਹੁਤ ਮਾੜਾ ਵੀ ਸਮਾਂ ਆ ਜਾਂਦਾ ਹੈ। ਕਦੇ ਮਨੁੱਖ ਸੱਤ ਦੇ ਮਾਰਗ ਤੇ ਤੁਰਨ ਲੱਗ ਜਾਂਦਾ ਏ, ਜਦੋਂ ਉਹਨੂੰ ਸੋਝੀ ਆ ਜਾਂਦੀ ਹੈ, ਖੇਡ ਸਾਰੀ ਸੋਝੀ ਦੀ ਹੈ। ਕਈ ਵਾਰੀ ਉਹ ਚੰਗਾ ਭਲਾ ਬਾਣੀ ਪੜ੍ਹਦਾ ਪੜ੍ਹਦਾ ਕੁਰਾਹੇ ਪੈ ਜਾਂਦਾ ਹੈ। ਸੋ ਇਹ ਸਮੇਂ ਦੀ ਸਾਰੀ ਖੇਡ ਹੈ। ਇਹ ਸਮਾਂ ਜਿਹੜਾ ਹੈ ਬੜੀ ਤੇਜ਼ੀ ਦੇ ਨਾਲ ਬਦਲ ਰਿਹਾ ਤੇ ਆਉਣ ਵਾਲਾ ਸਮਾਂ ਇਸ ਤੋਂ ਵੀ ਭਿਆਨਕ ਹੋ ਸਕਦਾ ਹੈ। ਸੋ ਉਦੋਂ ਗੁਰੂ ਦੀ ਆਗਿਆ ਦਾ ਹੁਕਮ ਜਿਹੜੇ ਸੀ ਉਹ ਪੁਰਾਤਨ ਸਿੱਖ ਮੰਨਦੇ ਸਨ ਤੇ ਤਾਂ ਹੀ ਫਿਰ ਉਹ ਸਿੱਖ ਜਿਹੜੇ ਸੀ ਗੁਰੂ ਨੇ ਉਹਨਾਂ ਨੂੰ ਫਿਰ ਆਪਣੇ ਬਰਾਬਰ ਦਾ ਦਰਜਾ ਵੀ ਦਿੱਤਾ। ਜਿਵੇਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਏ ਨੇ, ਬਾਬਾ ਨੌਧ ਸਿੰਘ ਜੀ ਹੋਏ ਨੇ, ਬੜੇ ਅਣਗਿਣਤ ਸ਼ਹੀਦ ਸਿੰਘ ਹੋਏ ਨੇ ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਸੱਤ ਕਰਕੇ ਮੰਨਿਆ ਤੇ ਉਹ ਫਿਰ ਗੁਰੂ ਉਹਨਾਂ ਨੂੰ ਪ੍ਰਵਾਨ ਵੀ ਕਰ ਗਿਆ, ਗੁਰੂ ਦੇ ਹਿਰਦੇ ਦੇ ਵਿੱਚ ਉਹਨਾਂ ਨੇ ਪ੍ਰੇਮ ਬਣਾ ਲਿਆ। ਸੋ ਸਾਰੇ ਪਰਿਵਾਰਾਂ ਦੇ ਜਿਹੜੇ ਆਪਸੀ ਸਬੰਧ ਨੇ ਉਹ ਵੀ ਵਿਗੜਦੇ ਜਾ ਰਹੇ ਨੇ। ਰਿਸ਼ਤੇਦਾਰੀਆਂ ਦੇ ਵਿੱਚ ਵੀ ਜਿਹੜੇ ਸਬੰਧ ਨੇ, ਆਪਸੀ ਪ੍ਰੇਮ ਹੈ, ਉਹਦੀ ਕਮੀ ਦੇਖਣ ਨੂੰ ਮਿਲਦੀ ਆ। ਸਭ ਤੋਂ ਗਹਿਰੇ ਤੋਂ ਕਲੋਜ਼ ਤੋਂ ਕਲੋਜ਼ ਰਿਸ਼ਤੇ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਸਾਧ ਸੰਗਤ ਜੀ ਪ੍ਰੇਮ ਦੀ ਕਮੀ ਹੈ। ਉਹ ਕਲਯੁਗ ਦਾ ਪ੍ਰਭਾਵ ਹੈ। ਕਲਯੁਗ ਐਸਾ ਹੈ ਜਿਹੜਾ ਆਪਸੀ ਪ੍ਰੇਮ ਨੂੰ ਵੀ ਖਤਮ ਕਰਦਾ ਜਾ ਰਿਹਾ ਹੈ, ਗੁਰੂ ਦੇ ਨਾਲੋਂ ਸਿੱਖ ਦਾ ਰਿਸ਼ਤਾ ਤੋੜੀ ਜਾ ਰਿਹਾ ਹੈ, ਭਜਨ ਉਹ ਕਰਨ ਨਹੀਂ ਦਿੰਦਾ। ਸੋ ਸਮਾਂ ਜਿਹੜਾ ਹੈ ਆਪਣੀ ਗਤੀ ਦੇ ਨਾਲ, ਸਪੀਡ ਦੇ ਨਾਲ ਤੁਰਦਾ ਜਾ ਰਿਹਾ ਹੈ। ਫਿਰ ਵੀ ਮਨੁੱਖ ਸਮਝਦਾ ਨਹੀਂ ਕਿ ਇਸ ਮਨੁੱਖਾ ਜਨਮ ਦਾ ਲਾਹਾ ਕੀ ਹੈ। ਮਨੁੱਖ ਇਸ ਜਨਮ ਦੇ ਵਿੱਚ, ਮਨੁੱਖ ਨੂੰ ਇਹ ਜੇ ਜਨਮ ਮਿਲਿਆ ਹੈ, ਮਨੁੱਖਾ ਜਨਮ, ਇਹਦੇ ਵਿੱਚ ਉਹਨੇ ਨਾਮ ਜਪਣਾ ਸੀ, ਸੇਵਾ ਕਰਨੀ ਸੀ, ਸਤਿਗੁਰਾਂ ਨੂੰ ਖੁਸ਼ ਕਰਨਾ ਸੀ। ਪਰ ਮਨੁੱਖ ਸਾਰੀ ਆਪਣੀ ਜ਼ਿੰਦਗੀ, ਸਾਰਾ ਆਪਣਾ ਜੀਵਨ ਦੁਨੀਆਦਾਰੀ ਦੇ ਵਿੱਚ ਲੱਗਾ ਹੋਇਆ, ਪਦਾਰਥਾਂ ਨੂੰ ਇਕੱਠਿਆਂ ਕਰਦਾ ਹੋਇਆ, ਦੁਨਿਆਵੀ ਲੋਕਾਂ ਨੂੰ ਖੁਸ਼ ਕਰਨ ਦੇ ਵਿੱਚ ਲੱਗਾ ਹੋਇਆ ਹੈ। ਸੋ ਸਮਝਣ ਦੀ ਲੋੜ ਹੈ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਾਤਸ਼ਾਹ ਕਹਿ ਰਹੇ ਨੇ, ਭਾਈ ਇਹ ਵਾਰੀ ਆ ਗਈ ਹੈ, ਜੇ ਮਿਲਣਾ ਚਾਹੁੰਦਾ ਏ, ਇਸ ਮਨੁੱਖਾ ਦੇਹੀ ਨੂੰ ਦੇਵਤੇ ਵੀ ਲੋਚਦੇ ਨੇ ਕਿ ਕਿਤੇ ਸਾਨੂੰ ਮਨੁੱਖਾ ਜੀਵਨ ਮਿਲੇ ਤੇ ਅਸੀਂ ਪਰਮਾਤਮਾ ਦਾ ਨਾਮ ਜਪ ਸਕੀਏ। ਪਰ ਉਹਨਾਂ ਦੇ ਹਿੱਸੇ ਦੇ ਵਿੱਚ ਇਹ ਮਨੁੱਖਾ ਜਨਮ ਨਹੀਂ। ਜੇ ਮਨੁੱਖਾ ਜਨਮ ਮਿਲਿਆ ਹੈ ਤੇ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਖੁਸ਼ ਕਰਨ ਵਾਸਤੇ। ਸੋ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਕ ਵਾਰੀ ਸਿੱਖਾਂ ਨੂੰ ਕਹਿੰਦੇ ਨੇ ਕਿ ਦੇਖੋ, ਜੇ ਤੁਸੀਂ ਆਪਣਾ ਤਪ ਤੇਜ਼ ਕਰਨਾ ਚਾਹੁੰਦੇ ਹੋ, ਯੁੱਧ ਜੰਗ ਹੁੰਦੇ ਨੇ, ਇਹ ਡਾਕਟਰ ਵਾਂਗੂ ਨੇ। ਜਿਵੇਂ ਫੋੜਾ ਹੋ ਜਾਵੇ, ਡਾਕਟਰ ਜਿਹੜਾ ਹੈ ਉਹ ਕਿਸੇ ਚੀਜ਼ ਦੇ ਨਾਲ ਫੋੜਾ ਜਿਹੜਾ ਆ ਕੱਢ ਦਿੰਦਾ ਹੈ। ਇਹ ਸਮਾਜ ਵਿੱਚੋਂ ਬੁਰਿਆਈਆਂ ਕੱਢਣ ਵਾਸਤੇ ਨੇ, ਪਰ ਇਹਦੇ ਨਾਲ ਕੁਝ ਗੱਲਾਂ ਵੀ ਧਿਆਨ ਰੱਖਿਓ। ਹੁਣ ਪਾਤਸ਼ਾਹ ਕਹਿੰਦੇ ਨੇ, ਇੱਕ ਤਾਂ ਬੁੱਢੇ ਉੱਤੇ ਵਾਰ ਨਹੀਂ ਕਰਨਾ, ਦੂਸਰਾ ਇਸਤਰੀ ਤੇ ਵਾਰ ਨਹੀਂ ਕਰਨਾ, ਤੀਸਰਾ ਕਿਸੇ ਬੱਚੇ ਤੇ ਵੀ ਵਾਰ ਨਹੀਂ ਕਰਨਾ, ਚੌਥਾ ਜੇ ਕੋਈ ਬਿਮਾਰ ਹੋ ਜਾਵੇ ਤਾਂ ਉਹਦੇ ਤੇ ਵੀ ਵਾਰ ਨਹੀਂ ਕਰਨਾ, ਪੰਜਵਾਂ ਜੇ ਕੋਈ ਹੱਥ ਬੰਨ੍ਹ ਕੇ ਸ਼ਰਨ ਮੰਗ ਲਵੇ, ਹੱਥ ਜੋੜ ਕੇ ਤੁਹਾਡੀ ਸ਼ਰਨ ਦੇ ਵਿੱਚ ਆ ਜਾਵੇ, ਉਹਦੇ ਤੇ ਵੀ ਵਾਰ ਨਹੀਂ ਕਰਨਾ, ਛੇਵਾਂ ਜਿਹਦੇ ਕੋਲ ਸ਼ਸਤਰ ਨਹੀਂ ਉਹਦੇ ਤੇ ਵੀ ਵਾਰ ਨਹੀਂ ਕਰਨਾ। ਜੇ ਦੁਸ਼ਮਣ ਮਿਲ ਜਾਵੇ, ਉਹਦੇ ਕੋਲ ਸ਼ਸਤਰ ਹੀ ਨਾ ਹੋਵੇ, ਕਦੇ ਵੀ ਭੁੱਲ ਕੇ ਵੀ ਉਹਦੇ ਤੇ ਵਾਰ ਨਹੀਂ ਕਰਨਾ। ਇਹ ਪਾਤਸ਼ਾਹ ਨੇ ਹੁਕਮ ਕਰੇ। ਹੁਣ ਐਸਾ ਵੀ ਹੋਇਆ ਏ ਕਿ ਆਪਣੀ ਜਿਹੜੀ ਵਾਧੂ ਤਲਵਾਰ ਹੁੰਦੀ, ਵੱਡੇ ਵੱਡੇ ਜਿਹੜੇ ਯੋਧੇ ਹੁੰਦੇ, ਸਿੰਘ ਹੁੰਦੇ, ਉਹ ਕੱਢ ਕੇ ਦੇ ਦਿੰਦੇ ਵੀ ਖਾਲੀ ਹੱਥ ਤੇਰੇ ਨਾਲ ਅਸੀਂ ਯੁੱਧ ਨਹੀਂ ਕਰਨਾ, ਤੇਰੇ ਤੇ ਵਾਰ ਨਹੀਂ ਕਰਨਾ, ਆਹ ਫੜ ਮੁਕਾਬਲਾ ਕਰ। ਸੋ ਮਹਾਰਾਜ ਕਹਿੰਦੇ ਇਹ ਵੀ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ, ਤੇ ਇੱਕ ਘਾਤ ਲਾ ਕੇ ਵਾਰ ਨਹੀਂ ਕਰਨਾ, ਦੱਸ ਕੇ ਕਰਨਾ ਆ, ਪਿੱਠ ਤੇ ਵਾਰ ਨਹੀਂ ਕਰਨਾ, ਨੱਠੇ ਜਾਂਦੇ ਤੇ ਵੀ ਵਾਰ ਨਹੀਂ ਕਰਨਾ। ਸੋ ਇਹ 7-8 ਜੇ ਤੁਸੀਂ, ਮਹਾਰਾਜ ਕਹਿੰਦੇ ਜੇ ਇਹ ਬਚਨ ਮੰਨ ਲਏ ਨਾ, ਤੁਹਾਡਾ ਤਪ ਤੇਜ ਬਹੁਤ ਵਧਿਆ ਰਹੇਗਾ। ਗੁਰੂ ਕੇ ਪਿਆਰੇ ਦੁਲਾਰੇ ਸਿੰਘ ਹੁੰਦੇ, ਉਹ ਗੁਰੂ ਦੇ ਬਚਨਾਂ ਨੂੰ ਬੜਾ ਫਿਰ ਜਾਨਾਂ ਨਾਲੋਂ ਵੱਧ ਕੇ ਸਮਝਦੇ ਹੁੰਦੇ ਸਨ ਵੀ ਗੁਰੂ ਦਾ ਬਚਨ ਮੰਨਣਾ, ਜਾਨ ਜਾਂਦੀ ਤੇ ਜਾਵੇ। ਹੁਣ ਕਈ ਵਾਰੀ ਏਦਾਂ ਹੁੰਦਾ, ਕਿਸੇ ਨੇ ਝੂਠ ਬੋਲਣਾ, ਐਕਟਿੰਗ ਕਰਨੀ ਤੇ ਆਪਣੀਆਂ ਜਨਾਨੀਆਂ ਨੂੰ ਵੀ ਅੱਗੇ ਕਰ ਦੇਣਾ, ਤੇ ਫਿਰ ਸਿੰਘ ਵਾਰ ਨਹੀਂ ਸੀ ਕਰਦੇ ਹੁੰਦੇ, ਪਰ ਉਹਨਾਂ ਨੇ ਸਿੰਘ ਦੇ ਪਿੱਠ ਤੇ ਵਾਰ ਕਰਦੇ ਨੇ, ਦੂਰੋਂ ਘਾਤ ਲਾ ਕੇ ਵਾਰ ਕਰਦੇ ਨੇ, ਜਿਹਦੇ ਕਰਕੇ ਸਿੰਘ ਸ਼ਹੀਦੀਆਂ ਵੀ ਪਾ ਜਾਂਦੇ ਸੀ। ਪਰ ਉਹਨਾਂ ਨੇ ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਤੋਂ ਨਿਭਾਇਆ, ਗੁਰੂ ਦੇ ਬਚਨਾਂ ਨੂੰ ਸਾਧ ਸੰਗਤ ਜੀ ਛੱਡਿਆ ਨਹੀਂ। ਅੱਜ ਅਸੀਂ ਆਪਣੇ ਵੱਲ ਦੇਖੀਏ, ਅਸੀਂ ਯੁੱਧ ਨਹੀਂ ਕਰ ਰਹੇ, ਅਸੀਂ ਗੁਰੂ ਦੇ ਬਚਨਾਂ ਨੂੰ ਕਿੰਨਾ ਕੁ ਮੰਨਦੇ ਹਾਂ। ਸੋ ਕਮੀ ਸਾਧ ਸੰਗਤ ਜੀ ਸਾਡੇ ਵਿੱਚ ਆਈ ਹੈ। ਫਿਰ ਅਸੀਂ ਕਹਿੰਦੇ ਅਸੀਂ ਦੁਖੀ ਹਾਂ, ਅਸੀਂ ਤੰਗ ਹਾਂ, ਅਸੀਂ ਪਰੇਸ਼ਾਨ ਹਾਂ, ਸਾਡੇ ਕਾਰਜ ਨਹੀਂ ਬਣਦੇ। ਸਾਧ ਸੰਗਤ ਜੀ, ਕਾਰਜ ਕਿਵੇਂ ਬਣਨ? ਗੁਰੂ ਦਾ ਬਚਨ ਤੇ ਸਾਡੇ ਹਿਰਦੇ ਵਿੱਚ ਨਹੀਂ। ਗੁਰੂ ਦੇ ਬਚਨ ਹਿਰਦੇ 'ਚ ਵਸਾਉਣੇ ਸ਼ੁਰੂ ਕਰ ਦਿਓ, ਗੁਰੂ ਦੇ ਬਚਨਾਂ ਨੂੰ ਮੰਨਣਾ ਸ਼ੁਰੂ ਕਰ ਦਿਓ, ਸੁੱਤੇ ਸਿੱਧ ਸਾਰੇ ਕਾਰਜ ਰਾਸ ਹੋਣਗੇ। ਨਹੀਂ ਤੇ ਸਾਧ ਸੰਗਤ ਜੀ, ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਸਾਡੇ ਕਾਰਜ ਰਾਸ ਕਰ ਦੇ। ਜਿੱਥੇ ਮਰਜ਼ੀ ਧੱਕੇ ਖਾ ਲਈਏ, ਜਿਹਦੇ ਮਰਜ਼ੀ ਚਰਨ ਜਾ ਕੇ ਫੜ ਲਈਏ, ਜਿੰਨਾ ਚਿਰ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਆਉਂਦੇ, ਸ਼ਹੀਦਾਂ ਦੀ ਸ਼ਰਨ ਦੇ ਵਿੱਚ ਨਹੀਂ ਆਉਂਦੇ, ਕੋਈ ਕਾਰਜ ਰਾਸ ਨਹੀਂ ਜੇ ਹੋਣਾ। ਕਾਰਜ ਰਾਸ ਹੋਣ ਦਾ ਮਤਲਬ ਇਹ ਨਹੀਂ ਵੀ ਕਿਸੇ ਨੇ ਸੁੱਖ ਸੁੱਖੀ ਕਿ ਮੈਨੂੰ ਗੱਡੀ ਮਿਲ ਜੇ। ਹੋ ਸਕਦਾ ਗੱਡੀ ਤੁਹਾਨੂੰ ਕਿਤੋਂ ਹੋਰ ਤੋਂ ਵੀ ਮਿਲ ਜੇ, ਪਰ ਉਹ ਗੱਡੀ ਕਦੀ ਸੁੱਖ ਨਹੀਂ ਦੇਗੀ।
ਉਹੀ ਦਾਤ ਸਾਨੂੰ ਸੁੱਖ ਦੇ ਸਕਦੀ ਹੈ, ਸਾਨੂੰ ਖੁਸ਼ੀ ਦੇ ਸਕਦੀ ਹੈ, ਖੇੜਾ ਬਖਸ਼ ਸਕਦੀ ਹੈ, ਜਿਹੜੀ ਗੁਰੂ ਦੇ ਦਰ ਤੋਂ ਮਿਲਦੀ ਹੈ। ਸੋ ਸਾਧ ਸੰਗਤ ਜੀ, ਕਲਯੁਗ ਦਾ ਪ੍ਰਭਾਵ ਹੈ। ਅੱਜ ਹੁਕਮ ਗੁਰੂ ਦਾ ਸਾਡੇ ਹਿਰਦੇ ਵਿੱਚ ਨਹੀਂ, ਪ੍ਰੇਮ ਸਾਡੇ ਵਿੱਚ ਨਹੀਂ, ਬਾਣੀ ਨਾਲ ਸਾਡਾ ਪ੍ਰੇਮ ਨਹੀਂ, ਭਰੋਸਾ ਸਾਡਾ ਕੋਈ ਹੈ ਨਹੀਂ, ਜਿਹਦੇ ਕਰਕੇ ਅਸੀਂ ਦੁਖੀ ਹਾਂ ਤੇ ਗੁਰੂ ਦੇ ਬਚਨਾਂ ਨੂੰ ਅਸੀਂ ਮੰਨਣ ਦੀ ਕੋਸ਼ਿਸ਼ ਵੀ ਨਹੀਂ ਕਰਦੇ। ਸੋ ਪਾਤਸ਼ਾਹ ਸਾਨੂੰ ਬਾਣੀ ਦੇ ਵਿੱਚ ਸਮਝਾਉਂਦੇ ਨੇ ਕਿ ਭਾਈ ਇਹ ਕਲਯੁਗ ਦਾ ਸਮਾਂ ਹੈ, ਇਹਦੇ ਵਿੱਚ ਰਾਜੇ ਜਿਹੜੇ ਨੇ ਉਹ ਝੂਠੇ ਨੇ, ਉਹ ਫਰੇਬੀ ਨੇ, ਪਰਜਾ ਜਿਹੜੀ ਹੈ ਉਹ ਵੀ ਫਰੇਬੀ ਹੋ ਗਈ ਹੈ। ਸੋ ਮਹਾਰਾਜ ਕਹਿੰਦੇ ਨੇ ਦੁਨੀਆ ਜਿਹੜੀ ਹੈ ਉਲਝੀ ਪਈ ਹੈ, ਹਨੇਰੇ ਵਿੱਚ ਫਸੀ ਹੋਈ ਹੈ। ਇਸ ਤੋਂ ਉੱਪਰ ਜਿਹੜੇ ਰਾਜੇ ਸੀ, ਸ਼ਾਸਕ ਸੀ, ਜਿਨ੍ਹਾਂ ਕੋਲ ਸ਼ਕਤੀ ਸੀ, ਉਹ ਪੁਰਾਤਨ ਸਮੇਂ ਤੋਂ ਹੁਣ ਤੱਕ ਆਉਂਦੇ ਆਉਂਦੇ ਬਘਿਆੜਾਂ ਵਰਗੇ ਹੋ ਗਏ ਨੇ। ਰਾਜਾ ਜਿਹੜਾ ਸੀ ਉਹ ਸ਼ੇਰ ਵਰਗਾ ਹੋ ਗਿਆ ਏ। ਹੁਣ ਸ਼ੇਰ ਉਹਨੇ ਮਾਰ ਮਾਰ ਕੇ ਸਭ ਨੂੰ ਖਾਣਾ ਹੈ, ਆਪਣੀ ਜੋ ਪ੍ਰਜਾ ਹੈ ਉਹਨਾਂ ਨੂੰ ਮਾਰੀ ਜਾਂਦਾ ਹੈ, ਉਹਨਾਂ ਦਾ ਹੀ ਖੂਨ ਚੂਸੀ ਜਾਂਦਾ ਹੈ। ਮਹਾਰਾਜ ਕਹਿੰਦੇ ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡ ਰਿਹਾ। ਮਹਾਰਾਜ ਕਹਿੰਦੇ ਵੀ ਜਿਹੜਾ ਧਰਮ ਹੈ ਉਹ ਪੰਖ ਲਾ ਕੇ ਉੱਡਿਆ ਪਿਆ ਹੈ। ਇੱਥੇ ਧਰਮ ਦਾ ਨਾਮੋ ਨਿਸ਼ਾਨ ਨਹੀਂ, ਧਰਮ ਦਾ ਕਰਮ ਕਿਸੇ ਹਿੱਸੇ ਦੇ ਵਿੱਚ ਨਹੀਂ। ਬਾਣੀ ਕੋਈ ਪੜ੍ਹਦਾ ਨਹੀਂ, ਸੇਵਾ ਕੋਈ ਕਰਦਾ ਨਹੀਂ। ਕਿਸੇ ਨੂੰ ਕਹਿ ਦੋ ਭਾਈ ਬਾਣੀ ਪੜ੍ਹਿਆ ਕਰੋ। ਹੁਣ ਬੜੀ ਸੰਗਤ ਦੇ ਮੈਸੇਜ ਆਉਂਦੇ ਨੇ, ਫੋਨ ਆਉਂਦੇ ਨੇ, ਹੁਣ ਉਹ ਬਾਰ-ਬਾਰ ਪੁੱਛਦੇ ਨੇ ਵੀ ਸਾਡਾ ਇਹ ਕਾਰਜ ਨਹੀਂ ਬਣ ਰਿਹਾ, ਸਾਡੀ ਧੀ ਦਾ ਵਿਆਹ ਨਹੀਂ ਹੋ ਰਿਹਾ, ਜਾਂ ਕੋਈ ਰੋਗ ਹੈ, ਜਾਂ ਕੋਈ ਪ੍ਰੋਬਲਮ ਹੈ, ਕੋਈ ਕਰਜ਼ਾ ਹੈ। ਤੇ ਉਹ ਕਹਿਣਗੇ ਭਾਈ ਸਾਨੂੰ ਕੋਈ ਸ਼ਬਦ ਦੱਸੋ ਜਿਹਦੇ ਨਾਲ ਸਾਡਾ, ਜਾਂ ਕੋਈ ਵਿਧੀ ਦੱਸੋ ਜਿਹਦੇ ਨਾਲ ਸਾਡੇ ਕਾਰਜ ਰਾਸ ਹੋ ਜਾਣ। ਉਹਨੂੰ ਕਹੀਦਾ ਭਾਈ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲਾ ਸਾਂਭੋ, ਪੰਜਾਂ ਬਾਣੀਆਂ ਦੇ ਧਾਰਨੀ ਹੋ ਜਾਓ, ਮੂਲ ਮੰਤਰ ਦਾ ਜਾਪ ਕਰੋ, ਗੁਰਮੰਤਰ ਦਾ ਜਾਪ ਕਰੋ, ਸੇਵਾ ਕਰਿਆ ਕਰੋ, ਦਸਵੰਧ ਕੱਢਿਆ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ। ਇਹ ਮੇਨ ਮੇਨ ਚੀਜ਼ਾਂ ਹੀ ਦੱਸੀ ਦੀਆਂ, ਕਿਉਂਕਿ ਇਹ ਸਿੱਖੀ ਦੀ ਜੜ੍ਹ ਹੈ। ਤੇ ਉਹਨਾਂ ਦੇ ਮਨ ਵਿੱਚ ਇਹ ਚੀਜ਼ ਆ ਜਾਂਦੀ ਹੈ ਕਿ ਬਾਣੀ ਤੇ ਪੜ੍ਹਦੇ ਆ, ਜੇ ਕਹਿ ਦਈਏ ਭਾਈ ਸੇਵਾ ਕਰੋ, ਦਸਵੰਧ ਕੱਢੋ, ਵੀ ਕੱਢਦੇ ਆ, ਕਿਉਂਕਿ ਭਰੋਸਾ ਸਾਡੇ ਕੋਲ ਹੈ ਨਹੀਂ। ਜੇ ਦਵਾਈ ਖਾਂਦਿਆਂ ਵੀ ਸਾਨੂੰ ਫਰਕ ਨਹੀਂ ਪੈ ਰਿਹਾ, ਡਾਕਟਰ ਨੇ ਵਧੀਆ ਤੋਂ ਵਧੀਆ ਦਵਾਈ ਦੇ ਦਿੱਤੀ, ਨਾਲ ਪਰਹੇਜ਼ ਵੀ ਦੱਸੇ ਵੀ ਕਦੋਂ ਖਾਣੀ ਹੈ ਵੀ ਦੱਸਤਾ, ਹੁਣ ਦਵਾਈ ਖਾਂਦਿਆਂ ਵੀ ਜੇ ਅਸਰ ਨਹੀਂ ਹੋ ਰਿਹਾ, ਫਰਕ ਨਹੀਂ ਪੈ ਰਿਹਾ, ਇਹਦਾ ਮਤਲਬ ਸਾਡੇ ਵਿੱਚ ਕੋਈ ਕਮੀ ਹੈ, ਕੋਈ ਨਾ ਕੋਈ ਭੁੱਲ ਹੋ ਰਹੀ ਹੈ, ਭੁੱਲ ਹੋ ਰਹੀ ਹੈ। ਡਾਕਟਰ ਨੇ ਆਪਣੇ ਵੱਲੋਂ ਦਵਾਈ ਦੇ ਦਿੱਤੀ ਹੈ, ਡਾਕਟਰ ਦਾ ਕੰਮ ਦਵਾਈ ਦੇਣਾ ਹੈ। ਹੁਣ ਜੇ ਇਲਾਜ ਸਹੀ ਨਹੀਂ ਹੋ ਪਾ ਰਿਹਾ, ਉਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਕਸੂਰ ਹੋ ਸਕਦਾ ਹੈ। ਡਾਕਟਰ ਨੂੰ ਪੁੱਛਣਾ ਪਵੇਗਾ। ਤਾਂ ਡਾਕਟਰ ਪੁੱਛੇ ਭਾਈ ਕਿਹੜੇ ਟਾਈਮ ਦਵਾਈ ਖਾਣਾ ਹੈ, ਤੁਸੀਂ ਕਹੋ ਕਿ ਮੈਂ ਇਸ ਟਾਈਮ ਦਵਾਈ ਖਾਣਾ ਹੈ, ਡਾਕਟਰ ਕਹੇ ਮੈਂ ਤਾਂ ਤੈਨੂੰ ਇਸ ਟਾਈਮ ਕਿਹਾ ਸੀ। ਸੋ ਉਹਦੇ ਅਕੋਰਡਿੰਗ ਜਿੱਦਾਂ ਡਾਕਟਰ ਨੇ ਸਾਨੂੰ ਦੱਸਿਆ ਕਰਨ ਨੂੰ, ਜਿਵੇਂ ਮੈਡੀਸਨ ਖਾਣੀ ਹੈ, ਜਿਹੜੇ ਉਹਨੇ ਸਾਨੂੰ ਪਰਹੇਜ਼ ਦੱਸੇ ਉਹ ਕਰਨੇ, ਫਿਰ ਜਾ ਕੇ ਅਸਰ ਹੁੰਦਾ ਹੈ। ਸੋ ਜੇ ਅਸੀਂ ਚਾਹੁੰਦੇ ਹਾਂ ਕਿ ਪੜ੍ਹੀ ਹੋਈ ਬਾਣੀ ਤੇ ਕੀਤੀ ਹੋਈ ਸੇਵਾ ਸਤਿਗੁਰੂ ਜੀ ਥਾਂ ਪਾਉਣ, ਤੇ ਫਿਰ ਬਾਣੀ ਗੁਰੂ ਜੀ ਦੇ ਦੱਸੇ ਹੋਏ ਮਰਿਆਦਾ ਦੇ ਅਨੁਸਾਰ ਪੜ੍ਹਨੀ ਹੈ। ਗੁਰੂ ਦੀ ਦੱਸੀ ਹੋਈ ਜੋ ਮਰਿਆਦਾ ਹੈ ਉਹਦੇ ਅਕੋਰਡਿੰਗ ਸੇਵਾ ਕਰਨੀ ਹੈ, ਫਿਰ ਜਾ ਕੇ ਸਤਿਗੁਰ ਕਿਰਪਾ ਕਰਦੇ ਨੇ। ਸੋ ਕਲਯੁਗ ਦੇ ਵਿੱਚ ਜਿਹੜੇ ਰਾਜੇ ਨੇ ਸਾਧ ਸੰਗਤ ਜੀ, ਉਹ ਵੀ ਕੈਂਚੀ ਵਰਗੇ ਹੋ ਗਏ। ਹੁਣ ਕੈਂਚੀ ਦਾ ਕੰਮ ਕੱਟਣਾ ਹੁੰਦਾ ਹੈ। ਸੋ ਉਹਨਾਂ ਨੇ ਕਿਸੇ ਨੂੰ ਬਚਾਉਣਾ ਨਹੀਂ, ਕਿਸੇ ਦੀ ਰੱਖਿਆ ਨਹੀਂ ਕਰਨੀ, ਮਾਰਨਾ ਹੀ ਮਾਰਨਾ ਹੈ। ਬਚਾਉਣ ਦੀ ਗੱਲ ਸੋਚਣੀ ਨਹੀਂ ਕਿ ਬਚਾ ਵੀ ਲਈਏ, ਉਹਨਾਂ ਨੇ ਮਾਰਨਾ ਹੀ ਮਾਰਨਾ ਹੈ। ਸੋ ਐਦਾਂ ਦੇ ਹਾਲਤ ਜਿਹੜੇ ਨੇ, ਐਦਾਂ ਦੇ ਹਾਲਾਤ ਜਿਹੜੇ ਨੇ, ਉਹ ਕਲਯੁਗ ਦੇ ਵਿੱਚ ਹੋ ਗਏ ਨੇ। ਸੋ ਸਤਿਗੁਰ ਕਿਰਪਾ ਕਰਦੇ ਨੇ, ਜਿਹੜਾ ਨਾਮ ਹੈ, ਸਤਿਗੁਰ ਦੀ ਬਾਣੀ ਹੈ, ਉਹ ਭੁੱਲਿਆਂ ਹੋਇਆਂ ਨੂੰ ਰਾਹ ਪਾਉਂਦੀ ਹੈ। ਉਹ ਭੁੱਲਿਆਂ ਹੋਇਆਂ ਨੂੰ, ਸਾਧ ਸੰਗਤ ਜੀ, ਭੁੱਲਿਆਂ ਹੋਇਆਂ ਨੂੰ, ਭਟਕਿਆਂ ਹੋਇਆਂ ਨੂੰ, ਜਿਹੜੇ ਦਬਲੇ ਕੁਚਲੇ ਨੇ, ਉਹਨਾਂ ਨੂੰ ਵੀ ਸ਼ੇਰ ਬਣਾ ਦਿੰਦੀ ਹੈ ਸਤਿਗੁਰਾਂ ਦੀ ਬਾਣੀ। ਇਹ ਬਾਣੀ ਦੀ ਸ਼ਕਤੀ ਹੈ, ਜਿਹੜੀ ਬਾਣੀ ਦੀ ਸ਼ਕਤੀ ਬਾਬਾ ਦੀਪ ਸਿੰਘ ਜੀ ਦੇ ਵਿੱਚ ਵਰਤੀ, ਉਹੀ ਬਾਣੀ ਜਿਹੜੀ ਬਾਣੀ ਸਾਹਿਬਜ਼ਾਦਿਆਂ ਦੇ ਵਿੱਚ ਵਰਤੀ, ਭਾਈ ਮਨੀ ਸਿੰਘ ਜੀ ਦੇ ਵਿੱਚ ਵਰਤੀ, ਸਮੂਹ ਸ਼ਹੀਦਾਂ ਦੇ ਵਿੱਚ ਵਰਤੀ, ਤੇ ਉਹ ਸ਼ਕਤੀ ਕਿਤੇ ਗਈ ਨਹੀਂ, ਉਹ ਸ਼ਕਤੀ ਅੱਜ ਵੀ ਵਰਤ ਰਹੀ ਹੈ। ਕਮੀ ਸਾਡੇ ਵਿੱਚ ਆਈ ਹੈ, ਬਾਣੀ ਉਦਾਂ ਹੀ ਹੈ ਸਰਬ ਕਲਾ ਸਮਰੱਥ, ਸਤਿਗੁਰ ਸਰਬ ਕਲਾ ਸਮਰੱਥ ਨੇ, ਅੱਜ ਵੀ ਨੇ ਤੇ ਰਹਿੰਦੀ ਦੁਨੀਆ ਤੱਕ ਰਹਿਣਗੇ, ਕਮੀ ਸਾਡੇ ਵਿੱਚ ਆਈ ਹੈ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਨੀ ਤੇ ਸਤਿਗੁਰ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ। ਸਤਿਗੁਰਾਂ ਦੀ ਕਿਰਪਾ ਲੈਣ ਦੇ ਲਈ, ਖੁਸ਼ੀ ਲੈਣ ਦੇ ਲਈ ਨਾਮ ਜਪਣਾ ਜ਼ਰੂਰੀ ਹੈ, ਸੇਵਾ ਕਰਨੀ ਜ਼ਰੂਰੀ ਹੈ। ਹੁਣ ਪਾਤਸ਼ਾਹ ਅੱਗੇ ਵੀ ਕਹਿੰਦੇ ਨੇ ਬਾਣੀ ਦੇ ਵਿੱਚ, ਨਾਮ ਨਾ ਜਪੇ ਤੇ ਆਤਮਘਾਤੀ। ਹੁਣ ਆਤਮਘਾਤ ਕਰਦਾ ਹੈ, ਆਤਮ ਹੱਤਿਆ ਕਰਦਾ ਪਿਆ ਏ ਜਿਹੜਾ ਨਾਮ ਨਹੀਂ ਜਪਦਾ, ਕਿਉਂਕਿ ਸੰਸਾਰ ਦੇ ਵਿੱਚ ਨਾਮ ਜਪਣ ਵਾਸਤੇ ਹੀ ਭੇਜਿਆ ਗਿਆ ਏ। ਜਿਹੜਾ ਨਾਮ ਨਹੀਂ ਜਪਦਾ, ਉਹ ਇੱਕ ਤਰੀਕੇ ਦੇ ਨਾਲ ਆਪਣੇ ਆਪ ਨੂੰ ਖਤਮ ਕਰਦਾ ਪਿਆ ਏ। ਸੋ ਸਾਧ ਸੰਗਤ ਜੀ, ਹੁਣ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜਿਵੇਂ ਆਪ ਸਭ ਨੂੰ ਪਤਾ ਏ ਕਿ ਇਹ ਸਥਾਨ ਗੁਰਦੁਆਰਾ ਰਾਮਸਰ ਸਾਹਿਬ, ਜਿੱਥੋਂ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ, ਤੇ ਸਾਧ ਸੰਗਤ ਜੀ, ਇਹਨਾਂ ਸੇਵਾਵਾਂ ਜਿਹੜੀਆਂ ਨੇ, ਇਹਨਾਂ ਦੇ ਵਿੱਚ ਸੰਗਤ ਜਿਹੜੀ ਹੈ ਬੜੀ ਉਤਸ਼ਾਹ ਦੇ ਨਾਲ ਸੇਵਾ ਕਰਦੀ ਆ ਰਹੀ ਹੈ। ਸੰਗਤ ਜੀ, ਇਹ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਹੈ ਕਿ ਗੁਰੂ ਅਸਥਾਨ ਦੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਟਾਈਲਾਂ ਦੀ ਸੇਵਾ ਲਗਭਗ ਹੋ ਚੁੱਕੀ ਹੈ। ਹੁਣ ਜਾਲੀਆਂ ਜਿਹੜੀਆਂ ਨੇ ਉੱਪਰ ਬਿਲਡਿੰਗ ਦੇ ਉੱਪਰ ਵੀ ਲੱਗਣੀਆਂ ਨੇ, ਥੱਲੇ ਵੀ ਲੱਗਣੀਆਂ ਨੇ, ਜਿਨ੍ਹਾਂ ਨਾਲ ਬਨੇਰਾ ਬੱਝਣਾ ਹੈ ਸਾਧ ਸੰਗਤ ਜੀ, ਉਹਦੀ ਸੇਵਾ ਚੱਲ ਰਹੀ ਹੈ। ਤੁਸੀਂ ਉਹਦੇ ਵਿੱਚ ਤਨ ਮਨ ਧਨ ਕਰਕੇ ਸੇਵਾਵਾਂ, ਤਿਲ ਫੁੱਲ ਭੇਟਾਵਾਂ ਭੇਜ ਕੇ ਸੇਵਾ ਦੇ ਵਿੱਚ ਪਾ ਕੇ ਇਹਨਾਂ 'ਚ ਸੇਵਾਵਾਂ ਕਰ ਸਕਦੇ ਹੋ, ਕਿਉਂਕਿ ਇਹ ਗੁਰੂ ਅਸਥਾਨ ਜਿਹੜੇ ਹੁੰਦੇ ਨੇ, ਗੁਰੂ ਕੀ ਸਾਧ ਸੰਗਤ ਹੀ ਬਣਾਉਂਦੀ ਹੈ। ਤੇ ਹੋਰ ਵੀ ਸੇਵਾਵਾਂ ਸਾਧ ਸੰਗਤ ਜੀ, ਜਿਵੇਂ ਦਰਵਾਜ਼ੇ ਜਿਹੜੇ ਨੇ ਲਗਭਗ ਤਿਆਰ ਹੋ ਗਏ ਨੇ, ਤੁਸੀਂ ਰਲ ਮਿਲ ਕੇ ਸਾਰਿਆਂ ਨੇ ਇਹਨਾਂ ਸੇਵਾਵਾਂ 'ਚ ਜ਼ਰੂਰ ਹਿੱਸਾ ਪਾਉਣਾ ਹੈ, ਤਾਂ ਜੋ ਇਹ ਗੁਰੂ ਘਰ ਦੇ ਜਿਹੜੀਆਂ ਸੇਵਾਵਾਂ ਨੇ ਸੰਪੂਰਨ ਹੋ ਸਕਣ।
ਸੋ ਹੋਰ ਵੀ ਸੇਵਾਵਾਂ ਬਹੁਤ ਹੋਣ ਵਾਲੀਆਂ ਨੇ, ਜਿਵੇਂ ਪੇਂਟ ਹੋਣਾ ਆ, ਡਾਊਨ ਸੀਲਿੰਗ ਹੋਣੀ ਹੈ ਛੱਤ ਤੇ, ਤੇ ਪੌੜੀ ਵਗੈਰਾ ਤਿਆਰ ਹੋਣੀ ਹੈ, ਪਲਸਤਰ ਵਗੈਰਾ, ਟਾਈਲਾਂ ਵਗੈਰਾ ਲੱਗਣੀਆਂ ਪੌੜੀਆਂ ਤੇ ਵੀ। ਸੋ ਜਰੂਰ ਸਾਧ ਸੰਗਤ ਜੀ, ਜਿੰਨਾ ਵੀ ਕੋਈ ਸੇਵਾਵਾਂ 'ਚ ਹਿੱਸਾ ਪਾ ਸਕਦਾ ਜਰੂਰ ਪਾਓ। ਗੁਰੂ ਸਾਹਿਬ ਕਿਰਪਾ ਕਰਨਗੇ, ਮਿਹਰ ਕਰਨਗੇ ਤੇ ਵੱਧ ਤੋਂ ਵੱਧ ਬਰਕਤਾਂ ਕਮਾਈ ਦੇ ਵਿੱਚ ਪਾਉਣਗੇ। ਜਰੂਰ ਸੇਵਾਵਾਂ ਕਰਿਆ ਕਰੋ ਸਾਧ ਸੰਗਤ ਜੀ। ਸੋ ਦੂਸਰੀਆਂ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਸੇਵਾਵਾਂ ਵੀ ਨਿਰੰਤਰ ਜਾਰੀ ਨੇ। ਜਿਵੇਂ ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦਾ ਸਹਾਰਾ ਕੋਈ ਨਹੀਂ, ਕਮਾਈ ਦਾ ਸਾਧਨ ਨਹੀਂ, ਬੱਚੇ ਛੋਟੇ ਨੇ, ਕਮਾ ਨਹੀਂ ਸਕਦੀਆਂ, ਸੋ ਉਹਨਾਂ ਨੂੰ ਹਰ ਮਹੀਨੇ ਦੀ 15 ਤਰੀਕ ਨੂੰ ਰਾਸ਼ਨ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ, ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਦਿੱਤਾ ਜਾਂਦਾ ਹੈ। ਸੋ ਦੂਸਰੀ ਸੇਵਾ ਸੰਗਤ ਜੀ, ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ। ਸਾਧ ਸੰਗਤ ਜੀ, ਸੋ ਹੁਣ ਤੱਕ ਉਹਨਾਂ ਧੀਆਂ ਦੇ ਫਿਰ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ, ਗੁਰਦੁਆਰਾ ਰਾਮਸਰ ਸਾਹਿਬ ਤੋਂ। ਹੁਣ ਤੱਕ ਲਗਭਗ 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਮਹਾਰਾਜ ਇਹ ਸੇਵਾਵਾਂ ਇਸੇ ਤਰੀਕੇ ਜੋ ਲੈਂਦੇ ਰਹਿਣਗੇ। ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ ਵੀ ਜ਼ਰੂਰ ਜ਼ਰੂਰ ਹਿੱਸਾ ਪਾਇਆ ਕਰੋ, ਕਿਉਂਕਿ ਕਿਸੇ ਧੀ ਦਾ ਘਰ ਵਸ ਜਾਣਾ ਇਹ ਬੜਾ ਵੱਡਾ ਪੁੰਨ ਹੁੰਦਾ ਜੇ, ਕੰਨਿਆ ਦਾਨ ਮਹਾਦਾਨ ਮੰਨਿਆ ਜਾਂਦਾ। ਸੋ ਸਾਧ ਸੰਗਤ ਜੀ, ਤੀਸਰੀ ਸੇਵਾ ਜਿਹੜੀ ਹੈ, ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤ ਐਸੇ ਨਹੀਂ ਕਿ ਪੜ੍ਹ ਪਾਉਣ, ਸੋ ਉਹਨਾਂ ਨੂੰ ਸਾਧ ਸੰਗਤ ਜੀ ਇਸ ਸਥਾਨ ਤੋਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ, ਨਾਲ ਹੀ ਉਹਨਾਂ ਦੀ ਫੀਸ ਵਗੈਰਾ ਵੀ ਜਮ੍ਹਾਂ ਕਰਵਾਈ ਜਾਂਦੀ ਹੈ, ਜਿਵੇਂ ਜਿਵੇਂ ਆਪ ਸਭ ਸੰਗਤਾਂ ਸਹਿਯੋਗ ਕਰਦੇ ਹੋ। ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ ਵੀ ਜ਼ਰੂਰ ਹਿੱਸਾ ਪਾਇਆ ਕਰੋ। ਇਹ ਜਿੰਨੀਆਂ ਵੀ ਸੇਵਾਵਾਂ ਨੇ ਆਪ ਸਭ ਸੰਗਤਾਂ ਹੀ ਕਰਨਾ ਆ ਤੇ ਗੁਰੂ ਸਾਹਿਬ ਕਰਵਾ ਰਹੇ ਨੇ, ਕਰਨਾ ਆਪ ਸਭ ਸੰਗਤਾਂ ਨੇ। ਸਾਡਾ ਜਿਹੜੀ ਡਿਊਟੀ ਹੈ, ਸਾਡਾ ਜੋ ਫਰਜ਼ ਹੈ, ਮਹਾਰਾਜ ਨੇ ਜੋ ਹੁਕਮ ਲਾਇਆ ਹੈ, ਉਹ ਹੋਕਾ ਦੇਣ ਦਾ, ਅਸੀਂ ਹੋਕਾ ਦੇਈ ਜਾਣਾ। ਜ਼ਰੂਰ ਸਾਧ ਸੰਗਤ ਜੀ, ਇਹਨਾਂ ਸੇਵਾਵਾਂ 'ਚ ਹਿੱਸਾ ਪਾਇਓ। WhatsApp number ਉੱਪਰ ਦਿੱਤਾ ਹੈ, ਤੁਸੀਂ ਉਹਦੇ ਤੇ ਸੰਪਰਕ ਕਰਕੇ ਤੇ ਆਪਣਾ ਨਾਮ ਸੇਵਾ 'ਚ ਨੋਟ ਕਰਵਾ ਸਕਦੇ ਹੋ। ਸੇਵਾਵਾਂ ਬਾਰੇ ਕੁਝ ਪੁੱਛਣਾ ਹੋਵੇ ਪੁੱਛ ਸਕਦੇ ਹੋ, ਕੋਈ ਹੋਰ ਸਵਾਲ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ ਸੇਵਾਵਾਂ ਦੇ ਬਾਰੇ ਦੇ ਵਿੱਚ, ਤੁਸੀਂ ਉਹ ਜ਼ਰੂਰ ਆਪਣੇ ਨਾਮ ਨੋਟ ਸੇਵਾ 'ਚ ਕਰਵਾ ਸਕਦੇ ਹੋ। ਆਓ ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।